ਇੱਥੇ ਦੋ ਐਨਕਾਊਂਟਰ ਕੀਤਾ ਗਿਆ ਹੈ, ਕੀ ਕਾਰਨ ਹੈ? ਇਹਦੇ ਵਿੱਚ ਕਿੰਨੇ ਦੋਸ਼ੀ, ਕਿੰਨੇ ਗ੍ਰਿਫਤਾਰ ਕੀਤੇ?
ਜੀ, ਅੱਜ ਮਾਰਨਿੰਗ ਦੇ ਵਿੱਚ ਸਾਡੀ ਟੀਮਸ ਜਿਨ੍ਹਾਂ ਕੋ ਲੀਡ ਕਰ ਰਹੇ ਸੀਗੇ ਇੰਚਾਰਜ CIA and SHO Mahilpur, ਉਹਨਾਂ ਨੂੰ ਇਤਲਾਹ ਮਿਲੀ ਸੀਗੀ ਕਿ ਕੁਝ ਸਸਪੈਕਟਸ ਹੈਗੇ, ਉਹ ਇੱਥੇ ਫਿਰਦੇ ਹੈਗੇ and they might commit another crime in the area. ਤੇ ਫਿਰ ਉਹਨਾਂ ਨੂੰ ਸ਼ੱਕੀ ਤੌਰ ਤੇ ਇੱਥੇ ਅਸੀਂ ਗਸ਼ਤ ਪਾਰਟੀਆਂ ਲਾਈ ਹੋਈ ਸੀਗੀ ਐਂਡ ਜਿਨ੍ਹਾਂ ਦਾ ਹੁਲੀਆ ਮਿਲਦਾ ਸੀਗਾ ਸਸਪੈਕਟਸ ਦਾ, ਜੋ ਕਿ 18 ਤਰੀਕ ਨੂੰ ਮਾਹਿਲਪੁਰ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਗਨ ਸ਼ਾਟ ਕੀਤਾ ਗਿਆ ਸੀਗਾ ਉਹਨਾਂ ਦੇ ਨਾਲ। ਤੇ ਫਿਰ ਜਦੋਂ ਇਹ ਸਸਪੈਕਟ ਸੀਗੇ, ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਬਟ ਇਹਨਾਂ ਨੇ ਰੁਕਣ ਦੀ ਥਾਂ ਤੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ ਗਿਆ। ਇਹਨਾਂ ਨੂੰ ਵਾਰਨ ਕੀਤਾ ਗਿਆ, ਬਟ ਫਿਰ ਵੀ ਇਹਨਾਂ ਵੱਲੋਂ ਹੋਰ ਫਾਇਰ ਕੀਤੇ ਗਏ। ਫੋਰਚੂਨੇਟਲੀ ਸਾਡੀ ਪੁਲਿਸ ਪਾਰਟੀ ਨੂੰ ਕੋਈ ਵੱਜਿਆ ਨਹੀਂ, ਉਹਨਾਂ ਨੂੰ ਕੋਈ ਇੰਜਰੀ ਨਹੀਂ ਹੋਈ, ਬਟ ਇਨ ਰਿਟੈਲੀਏਸ਼ਨ ਉਹਨਾਂ ਤੇ ਪੁਲਿਸ ਪਾਰਟੀ ਵੱਲੋਂ ਵੀ ਉਹਨਾਂ ਤੇ ਫਾਇਰ ਕੀਤਾ ਗਿਆ, ਜੋ ਕਿ ਇੱਕ ਸਸਪੈਕਟ ਦੇ ਪਾਂਵ ਦੇ ਵਿੱਚ ਲੱਗਿਆ ਹੈਗਾ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਬੰਦੇ ਹੈਗੇ, ਇਹਨਾਂ ਦੀ ਸ਼ਨਾਖਤ ਹੋਈ ਹੈ ਕ੍ਰਿਸ਼ਨ ਕੁਮਾਰ ਤੇ ਕੇਸ਼ਵ, ਉਹਦਾ ਕ੍ਰਿਸ਼ਨ ਕੁਮਾਰ ਦਾ ਹੀ ਮੁੰਡਾ ਹੈਗਾ। ਇਹ ਦੋਨੋਂ ਫਾਦਰ ਐਂਡ ਸਨ ਹੈ, ਜੋ ਕਿ ਟਾਂਡੇ ਤੋਂ ਰਹਿਣ ਵਾਲੇ ਹੈਗੇ। ਇਹਨਾਂ ਨੇ ਦੋਨਾਂ ਨੇ ਹੈਲਮਟ ਪਾ ਕੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜੋ ਮੈਂ ਪਹਿਲਾਂ ਮੈਂਸ਼ਨ ਕੀਤਾ 18 ਤਰੀਕ ਨੂੰ। ਅੱਜ ਵੀ ਇਹਨਾਂ ਨੇ ਉਹੀ ਹੈਲਮਟ ਪਾ ਕੇ ਕਿਸੇ ਹੋਰ ਸ਼ਾਇਦ ਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਹੁਣ ਸੀਨ ਆਫ ਕ੍ਰਾਈਮ ਤੋਂ ਸਾਨੂੰ ਜਿਹੜਾ ਕਿ ਇੱਕ ਕੰਟਰੀ ਮੇਡ ਵੈਪਨ ਵੀ ਰਿਕਵਰ ਹੋਇਆ, ਲਾਈਵ ਕਾਰਟ੍ਰਿਜਸ ਵੀ ਰਿਕਵਰ ਹੋਏ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਜੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤੇ, ਉਹ ਵੀ ਹੈਗੇ, ਐਂਡ ਜੋ ਮੋਟਰਸਾਈਕਲ ਰਿਕਵਰ ਹੋਇਆ, ਉਹ ਵੀ ਆਲਮੋਸਟ ਸੇਮ ਹੈਗਾ। ਬਾਕੀ ਅਸੀਂ ਫੋਰੈਂਸਿਕਲੀ ਐਗਜ਼ਾਮਿਨ ਵੀ ਕਰਾ ਲਾਂਗੇ, ਜੋ ਕਿ 18 ਤਰੀਕ ਨੂੰ ਵਾਰਦਾਤ ਹੋਈ ਹੈ।
ਟੋਟਲ ਦੋਸ਼ੀ ਕਿੰਨੇ ਨੇ?
ਜੀ, ਦੋ ਦੋਸ਼ੀ ਅਸੀਂ ਹਾਲ ਕੀ ਘੜੀ ਫੜੇ ਹੈ। ਜਿਹਨੂੰ ਇੰਜਰੀ ਹੋਈ ਹੈ, he's been shifted to Civil Hospital Hoshiarpur. ਜਿਹੜਾ ਦੂਜਾ ਹੈਗਾ ਕ੍ਰਿਸ਼ਨ ਕੁਮਾਰ, he has been taken into custody and whole detail ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ।